ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਾਂਗੇ ਝੋਨੇ ਦੇ ਵਧੀਆ ਫੁਟਾਰੇ ਬਾਰੇ। ਜੇਕਰ ਫੁਟਾਰਾ ਚੰਗਾ ਹੋਵੇਗਾ ਤਾਂ ਫਸਲ ਵੀ ਜ਼ਿਆਦਾ ਹੋਵੇਗੀ। ਆਓ ਕਦਮ ਦਰ ਕਦਮ ਜਾਣਦੇ ਹਾਂ ਕਿ ਇਸ ਲਈ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਕਦਮ 1, ਜ਼ਮੀਨ ਦੀ ਤਿਆਰੀ, ਨੀਂਹ ਮਜ਼ਬੂਤ। ਕਿਸੇ ਵੀ ਚੰਗੀ ਇਮਾਰਤ ਲਈ ਨੀਂਹ ਮਜ਼ਬੂਤ ਹੋਣੀ ਚਾਹੀਦੀ ਹੈ, ਉਸੇ ਤਰ੍ਹਾਂ ਚੰਗੀ ਫਸਲ ਲਈ ਜ਼ਮੀਨ ਦੀ ਤਿਆਰੀ ਬਹੁਤ ਜ਼ਰੂਰੀ ਹੈ। ਖੇਤੀ ਦੀ ਪੱਧਰਬੰਦੀ। ਸਭ ਤੋਂ ਪਹਿਲਾਂ ਆਪਣਾ ਖੇਤ ਬਿਲਕੁਲ ਪੱਧਰ ਹੋਣਾ ਚਾਹੀਦਾ ਹੈ। ਇਸ ਨਾਲ ਪਾਣੀ ਇਕਸਾਰ ਖੜ੍ਹਾ ਰਹੇਗਾ ਅਤੇ ਹਰ ਪੌਦੇ ਨੂੰ ਬਰਾਬਰ ਪਾਣੀ ਮਿਲੇਗਾ। ਰੂੜੀ ਦੀ ਖਾਦ। ਖੇਤ ਤਿਆਰ ਕਰਦੇ ਸਮੇਂ ਚੰਗੀ ਤਰ੍ਹਾਂ ਗਲੀ ਸੜੀ ਰੂੜੀ ਦੀ ਖਾਦ FYM ਜ਼ਰੂਰ ਪਾਓ। ਇਹ ਜ਼ਮੀਨ ਦੀ ਸਿਹਤ ਸੁਧਾਰਦੀ ਹੈ ਅਤੇ ਪੌਦਿਆਂ ਨੂੰ ਲੋੜੀਂਦੇ ਤੱਤ ਦਿੰਦੀ ਹੈ। ਕੱਦੂ ਕਰਨਾ। ਝੋਨਾ ਲਾਉਣ ਤੋਂ ਪਹਿਲਾਂ ਕੱਦੂ ਕਰਨਾ ਨਾ ਭੁੱਲੋ। ਇਸ ਨਾਲ ਜ਼ਮੀਨ ਨਰਮ ਹੋ ਜਾਂਦੀ ਹੈ, ਜਿਸ ਨਾਲ ਜੜ੍ਹਾਂ ਵਧੀਆ ਵੱਧਦੀਆਂ ਹਨ ਅਤੇ ਨਦੀਨ ਵੀ ਘੱਟ ਹੁੰਦੇ ਹਨ। ਸਹੀ ਕਿਸਮ ਦੀ ਚੋਣ। ਬੀਜੋ ਉਹੀ ਜੋ ਵੱਢੋ ਸਹੀ। ਸਹੀ ਬੀਜ ਦੀ ਚੋਣ ਕਰਨਾ ਸਭ ਤੋਂ ਪਹਿਲਾ ਅਤੇ ਅਹਿਮ ਫੈਸਲਾ ਹੈ। ਉੱਚ ਪੈਦਾਵਾਰ ਦੇਣ ਵਾਲੀਆਂ ਕਿਸਮਾਂ। ਆਪਣੇ ਖੇਤਰ ਵਿੱਚ ਮਿੱਟੀ ਅਤੇ ਮੌਸਮ ਅਨੁਸਾਰ ਉੱਚ ਪੈਦਾਵਾਰ ਦੇਣ ਵਾਲੀਆਂ ਕਿਸਮਾਂ ਦੀ ਚੋਣ ਕਰੋ। PAU ਜਾਂ ਖੇਤੀਬਾੜੀ ਵਿਭਾਗ ਵੱਲੋਂ ਸਿਫਾਰਸ਼ ਕੀਤੀਆਂ ਕਿਸਮਾਂ ਨੂੰ ਹੀ ਤਰਜੀਹ ਦਿਓ। ਇਹ ਕਿਸਮਾਂ ਫੁਟਾਰੇ ਲਈ ਬਹੁਤ ਬਿਹਤਰ ਹੁੰਦੀਆਂ ਹਨ। ਬੀਜ ਦੀ ਸੋਧ ਅਤੇ ਪਨੀਰੀ ਦੀ ਤਿਆਰੀ, ਤੰਦਰੁਸਤ ਸ਼ੁਰੂਆਤ। ਬਿਮਾਰੀਆਂ ਤੋਂ ਬਚਾਅ ਲਈ ਅਤੇ ਚੰਗੇ ਵਾਧੇ ਲਈ ਇਹ ਕਦਮ ਬਹੁਤ ਜ਼ਰੂਰੀ ਹੈ। ਬੀਜ ਦੀ ਸੋਧ। ਬਿਜਾਈ ਤੋਂ ਪਹਿਲਾਂ ਬੀਜ ਨੂੰ ਫੰਗਸ ਨਾਸ਼ਕ ਨਾਲ ਸੋਧਣਾ ਬਹੁਤ ਜ਼ਰੂਰੀ ਹੈ। ਇਸ ਨਾਲ ਬਿਮਾਰੀਆਂ ਨਹੀਂ ਲੱਗਦੀਆਂ ਅਤੇ ਬੀਜ ਦਾ ਪੁੰਗਰਨ ਵੀ ਵਧੀਆ ਹੁੰਦਾ ਹੈ। ਸਿਹਤਮੰਦ ਪਨੀਰੀ। ਤੁਹਾਡੀ ਪਨੀਰੀ ਤੰਦਰੁਸਤ ਅਤੇ ਵਧੀਆ ਹੋਣੀ ਚਾਹੀਦੀ ਹੈ। ਪਨੀਰੀ ਬੀਜਣ ਵੇਲੇ ਧਿਆਨ ਰੱਖੋ ਕਿ ਪੌਦੇ ਇਕਸਾਰ ਉੱਗਣ। ਖਾਦਾਂ ਦੀ ਸਹੀ ਵਰਤੋਂ, ਪੌਸ਼ਟਿਕ ਆਹਾਰ। ਜਿਵੇਂ ਸਾਨੂੰ ਚੰਗੇ ਭੋਜਨ ਦੀ ਲੋੜ ਹੁੰਦੀ ਹੈ, ਉਸੇ ਤਰ੍ਹਾਂ ਪੌਦਿਆਂ ਨੂੰ ਵੀ ਸਹੀ ਖਾਦਾਂ ਦੀ ਜ਼ਰੂਰਤ ਹੁੰਦੀ ਹੈ। ਸਭ ਤੋਂ ਪਹਿਲਾਂ ਨਾਈਟ੍ਰੋਜਨ ਯੂਰੀਆ। ਝੋਨੇ ਦੇ ਫੁਟਾਰੇ ਲਈ ਨਾਈਟ੍ਰੋਜਨ ਬਹੁਤ ਜ਼ਰੂਰੀ ਹੈ। ਇਸ ਨੂੰ ਕਈ ਕਿਸ਼ਤਾਂ ਵਿੱਚ ਪਾਓ। ਪਹਿਲੀ ਕਿਸ਼ਤ ਕੱਦੂ ਕਰਦੇ ਸਮੇਂ ਜਾਂ ਪਨੀਰੀ ਲਾਉਣ ਤੋਂ ਤੁਰੰਤ ਬਾਅਦ ਪਾਈ ਜਾ ਸਕਦੀ ਹੈ। ਬਾਕੀ ਕਿਸ਼ਤਾਂ ਪੌਦੇ ਦੇ ਵਾਧੇ ਅਤੇ ਫੁਟਾਰੇ ਵਾਲੇ ਸਮੇਂ ਪਾਓ। ਫਾਸਫੋਰਸ ਅਤੇ ਪੋਟਾਸ਼। ਇਹ ਤੱਤ ਵੀ ਜ਼ਮੀਨ ਦੀ ਲੋੜ ਅਨੁਸਾਰ ਪਾਉਣੇ ਚਾਹੀਦੇ ਹਨ। ਆਮ ਤੌਰ 'ਤੇ ਇਹਨਾਂ ਨੂੰ ਕੱਦੂ ਕਰਨ ਵੇਲੇ ਜਾਂ ਪਹਿਲੀ ਕਿਸ਼ਤ ਵਿੱਚ ਪਾ ਦਿੱਤਾ ਜਾਂਦਾ ਹੈ। ਜ਼ਿੰਕ। ਜ਼ਿੰਕ ਦੀ ਘਾਟ ਝੋਨੇ ਵਿੱਚ ਆਮ ਹੁੰਦੀ ਹੈ, ਜਿਸ ਨਾਲ ਫੁਟਾਰਾ ਘੱਟ ਹੁੰਦਾ ਹੈ। ਇਸ ਲਈ ਜ਼ਿੰਕ ਸਲਫੇਟ 21% ਦੀ ਵਰਤੋਂ ਜ਼ਰੂਰ ਕਰੋ। ਪਾਣੀ ਦਾ ਸਹੀ ਪ੍ਰਬੰਧ, ਜੀਵਨ ਦਾ ਆਧਾਰ। ਪਾਣੀ ਤੋਂ ਬਿਨਾਂ ਫਸਲ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ, ਪਰ ਸਹੀ ਮਾਤਰਾ ਵਿੱਚ ਪਾਣੀ ਦੇਣਾ ਜ਼ਰੂਰੀ ਹੈ। ਪਾਣੀ ਦਾ ਪੱਧਰ। ਝੋਨੇ ਦੇ ਖੇਤ ਵਿੱਚ ਸ਼ੁਰੂਆਤੀ ਵਾਧੇ ਅਤੇ ਖਾਸ ਕਰਕੇ ਫੁਟਾਰੇ ਦੇ ਸਮੇਂ ਲਗਾਤਾਰ 2-5 ਸੈਂਟੀਮੀਟਰ ਪਾਣੀ ਖੜ੍ਹਾ ਰਹੇ।
ਇਸ ਨਾਲ ਪੌਦਿਆਂ ਨੂੰ ਪੂਰਾ ਪਾਣੀ ਮਿਲਦਾ ਹੈ ਅਤੇ ਨਦੀਨ ਵੀ ਘੱਟ ਹੁੰਦੇ ਹਨ। ਲਗਾਤਾਰ ਪਾਣੀ: ਖੇਤ ਨੂੰ ਕਦੇ ਵੀ ਸੁੱਕਣ ਨਾ ਦਿਓ, ਖਾਸ ਕਰਕੇ ਫੁਟਾਰੇ ਵਾਲੇ ਪੜਾਅ 'ਤੇ। ਨਦੀਨ ਸਾਡੇ ਪੌਦਿਆਂ ਦਾ ਭੋਜਨ ਖੋਹ ਲੈਂਦੇ ਹਨ, ਇਸ ਲਈ ਇਹਨਾਂ 'ਤੇ ਕਾਬੂ ਪਾਉਣਾ ਬਹੁਤ ਜ਼ਰੂਰੀ ਹੈ। ਸਹੀ ਸਮੇਂ 'ਤੇ ਨਦੀਨ ਨਾਸ਼ਕ। ਨਦੀਨ ਝੋਨੇ ਦੇ ਪੌਦਿਆਂ ਨਾਲ ਪੌਸ਼ਟਿਕ ਤੱਤਾਂ ਅਤੇ ਪਾਣੀ ਲਈ ਮੁਕਾਬਲਾ ਕਰਦੇ ਹਨ, ਜਿਸ ਨਾਲ ਫੁਟਾਰਾ ਪ੍ਰਭਾਵਿਤ ਹੁੰਦਾ ਹੈ। ਇਸ ਲਈ ਸਹੀ ਸਮੇਂ 'ਤੇ ਨਦੀਨ ਨਾਸ਼ਕਾਂ ਦੀ ਵਰਤੋਂ ਕਰੋ। ਗੋਡੀ: ਜੇ ਲੋੜ ਪਵੇ ਤਾਂ ਹੱਥੀਂ ਗੋਡੀ ਕਰਕੇ ਵੀ ਨਦੀਨਾਂ ਨੂੰ ਕੱਢਿਆ ਜਾ ਸਕਦਾ ਹੈ। ਕੀੜੇ-ਮਕੌੜੇ ਅਤੇ ਬਿਮਾਰੀਆਂ ਤੋਂ ਬਚਾਅ, ਸੁਰੱਖਿਆ ਪਹਿਲਾਂ। ਫਸਲ ਨੂੰ ਕੀੜਿਆਂ ਅਤੇ ਬਿਮਾਰੀਆਂ ਤੋਂ ਬਚਾਉਣਾ ਵੀ ਓਨਾ ਹੀ ਜ਼ਰੂਰੀ ਹੈ। ਨਿਯਮਤ ਨਿਗਰਾਨੀ: ਆਪਣੇ ਖੇਤ ਵਿੱਚ ਨਿਯਮਤ ਨਿਗਰਾਨੀ ਕਰਦੇ ਰਹੋ ਤਾਂ ਜੋ ਕਿਸੇ ਵੀ ਕੀੜੇ ਜਾਂ ਬਿਮਾਰੀ ਦਾ ਸਮਾਂ ਸਿਰ ਪਤਾ ਲੱਗ ਸਕੇ। ਸਹੀ ਪ੍ਰਬੰਧਨ: ਜੇ ਕੋਈ ਸਮੱਸਿਆ ਆਉਂਦੀ ਹੈ ਤਾਂ ਤੁਰੰਤ ਸਿਫਾਰਸ਼ ਕੀਤੇ ਗਏ ਕੀਟਨਾਸ਼ਕ ਅਤੇ ਫੰਗਸਨਾਸ਼ਕ ਦੀ ਵਰਤੋਂ ਕਰੋ। ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖ ਕੇ ਸਾਡੇ ਕਿਸਾਨ ਵੀਰ ਝੋਨੇ ਦਾ ਬਹੁਤ ਵਧੀਆ ਫੁਟਾਰਾ ਪ੍ਰਾਪਤ ਕਰ ਸਕਦੇ ਹਨ, ਜਿਸ ਨਾਲ ਉਹਨਾਂ ਦੀ ਫਸਲ ਦੀ ਪੈਦਾਵਾਰ ਵੀ ਵਧੇਗੀ ਅਤੇ ਆਮਦਨ ਵਿੱਚ ਵੀ ਵਾਧਾ ਹੋਵੇਗਾ। ਜੇ ਤੁਹਾਡਾ ਕੋਈ ਸਵਾਲ ਹੈ ਜਾਂ ਤੁਸੀਂ ਕਿਸੇ ਖਾਸ ਕਿਸਮ ਜਾਂ ਸਮੱਸਿਆ ਬਾਰੇ ਹੋਰ ਜਾਣਨਾ ਚਾਹੁੰਦੇ ਹੋ ਤਾਂ ਸਾਨੂੰ ਜ਼ਰੂਰ ਦੱਸੋ। ਖੇਤੀ ਨਾਲ ਜੁੜੇ ਹੋਰ ਜਾਣਕਾਰੀ ਲਈ ਬਣੇ ਰਹੋ ਸਾਡੇ ਨਾਲ। ਸਾਡੇ ਚੈਨਲ Agro Punjab ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।